ਅੱਜ ਜੱਗੂ ਹਾਕਮ ਵਾਲੀਆ, ਛੋਟਾ ਨਾਥ, ਗੁਰਵਿੰਦਰ ਕਾਂਗਾ, ਸ਼ੀਲੂ ਬਾਰੇ ਵੱਡੀ ਅਪਡੇਟ। ਹਾਂਜੀ, ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਕਬੱਡੀ ਅਪਡੇਟ ਟੂ ਕੇ ਤੇ। ਉਮੀਦ ਕਰਦਾ ਸਾਰੇ ਵੀਰ ਚੜ੍ਹਦੀ ਕਲਾ ਵਿੱਚ ਹੋਣਗੇ ਉਸ ਵਾਹਿਗੁਰੂ ਪਰਮਾਤਮਾ ਦੀ ਕਿਰਪਾ ਨਾਲ। ਜੇ ਆਪਾਂ ਅੱਜ ਗੱਲ
ਹਾਂਜੀ ਮਿੱਤਰੋ, ਲਾਸਟ ਦੇ ਵਿੱਚ ਆਪਾਂ ਤੁਹਾਨੂੰ ਟੀਮਾਂ ਦੀ ਜਾਣਕਾਰੀ ਦੱਸਾਂਗੇ। ਅੱਜ ਆਪਾਂ ਤਿੰਨਾਂ ਕਬੱਡੀ ਕੱਪਾਂ ਦੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨੀ, ਤਿੰਨਾਂ ਕਬੱਡੀ ਕੱਪਾਂ ਤੇ ਕਿਹੜੇ ਪਲੇਅਰ ਤੇ ਕਿਹੜੀਆਂ ਟੀਮਾਂ ਵਿੱਚ ਖੇਡਣਗੇ। ਅੱਜ ਜੋ ਪਹਿਲਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਬਾਠ ਕਲਾਂ ਨਕੋਦਰ, ਜ਼ਿਲ੍ਹਾ ਜਲੰਧਰ ਵਿੱਚ, ਇੱਥੇ ਅੱਜ ਪਹਿਲਾ ਇਨਾਮ ਦਿੱਤਾ ਜਾਵੇਗਾ ਲੱਖ, ਦੂਜਾ ਇਨਾਮ ਇਕਹੱਤਰ ਹਜ਼ਾਰ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣਗੇ। ਦੱਸਦੇ ਹਾਂ ਟੀਮਾਂ ਲਾਸਟ ਦੇ ਵਿੱਚ, ਵੀਡੀਓ ਤੇ ਜੁੜੇ ਰਹੋ। ਜੇ ਆਪਾਂ ਦੂਜੇ ਕਬੱਡੀ ਕੱਪ ਬਾਰੇ ਗੱਲ ਕਰੀਏ, ਦੂਜਾ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ ਅਹਿਮਦਗੜ੍ਹ ਛੰਨਾ ਵਿੱਚ। ਇੱਥੇ ਹਰ ਸਾਲ ਹੀ ਚੋਟੀ ਦੇ ਮੱਲ ਪਹੁੰਚਦੇ ਆ ਤੇ ਚੋਟੀ ਦੀਆਂ ਟੀਮਾਂ ਬਣ ਕੇ ਪਹੁੰਚਦੀਆਂ। ਅੱਜ ਕਈ ਚੋਟੀ ਦੇ ਕਬੱਡੀ ਕੱਪ ਕਰਵਾਏ ਜਾਣੇ ਆ, ਤਿੰਨ ਚਾਰ ਕਬੱਡੀ ਕੱਪ ਆ ਪੂਰੇ ਸਿਰਾ, ਟੀਮਾਂ ਵੰਡੀਆਂ ਵੀ ਜਾਣੀਆਂ। ਬਾਕੀ ਇਸ ਕਬੱਡੀ ਕੱਪ ਤੇ ਵੀ ਬਹੁਤ ਚੋਟੀ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ, ਜਿਵੇਂ ਕਿ ਦਬੁਰਜੀ, ਹੋਰ ਵੀ ਕਈ ਚੋਟੀ ਦੀਆਂ, ਕੰਡਿਆਣਾ, ਹੋਰ ਵੀ ਕਈ ਚੋਟੀ ਦੀਆਂ ਟੀਮਾਂ ਬਣ ਕੇ ਪੁੱਜ ਰਹੀਆਂ। ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਗਿਆਰਾਂ ਹਜ਼ਾਰ ਗਿਆਰਾਂ ਰੁਪਏ, ਇੱਕ ਸੌ ਗਿਆਰਾਂ ਰੁਪਏ। ਦੂਜਾ ਇਨਾਮ ਦਿੱਤਾ ਜਾਵੇਗਾ ਸਤੱਤਰ ਹਜ਼ਾਰ ਸੱਤ ਸੌ ਸਤੱਤਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਇਕਵੰਜਾ ਇਕਵੰਜਾ ਹਜ਼ਾਰ ਦੀ ਨਗਦ ਰਾਸ਼ੀ ਨਾਲ ਸਨਮਾਨਿਤ ਕੀਤਾ ਜਾਵੇਗਾ। ਅਹਿਮਦਗੜ੍ਹ ਚੋਟੀ ਦੀਆਂ ਟੀਮਾਂ ਪਹੁੰਚ ਰਹੀਆਂ, ਲਾਸਟ ਦੇ ਵਿੱਚ ਦੱਸਦੇ ਹਾਂ ਪੰਜ ਛੇ ਟੀਮਾਂ ਦੀ ਜਾਣਕਾਰੀ, ਅਹਿਮਦਗੜ੍ਹ ਕਿਹੜੇ ਕਬੱਡੀ ਪਲੇਅਰ ਪਹੁੰਚ ਰਹੇ ਆ। ਇਹ ਜਾਣਕਾਰੀ ਆਪਾਂ ਨੂੰ ਕਮੇਟੀ ਵੱਲੋਂ ਮਿਲੀ ਆ ਮਿੱਤਰੋ। ਹਾਂਜੀ, ਜੇ ਆਪਾਂ ਆਹ ਕਬੱਡੀ ਕੱਪ ਬਾਰੇ ਗੱਲ ਕਰੀਏ, ਮੱਲੋ ਮਾਜਰਾ ਜ਼ਿਲ੍ਹਾ ਨਵਾਂ ਸ਼ਹਿਰ ਵਿੱਚ ਬਹੁਤ ਵਧੀਆ ਚੋਟੀ ਦਾ ਕਬੱਡੀ ਕੱਪ ਕਰਵਾਇਆ ਜਾ ਰਿਹਾ। ਇੱਥੋਂ ਦੀ ਵੀ ਆਪਾਂ ਤੁਹਾਨੂੰ ਵੱਡੀ ਅਪਡੇਟ ਦੇਣੀ ਹੈ, ਕਿਹੜੇ ਪਲੇਅਰ ਪਹੁੰਚ ਰਹੇ ਇਸ ਕਬੱਡੀ ਕੱਪ ਤੇ। ਪਹਿਲਾ ਇਨਾਮ ਦਿੱਤਾ ਜਾਵੇਗਾ ਇੱਕ ਲੱਖ ਰੁਪਏ, ਦੂਜਾ ਇਨਾਮ ਦਿੱਤਾ ਜਾਵੇਗਾ ਪਝੱਤਰ ਹਜ਼ਾਰ ਰੁਪਏ। ਬੈਸਟ ਰੇਡਰ ਤੇ ਜਾਫੀ ਨੂੰ ਮੋਟਰਸਾਈਕਲ ਦਿੱਤੇ ਜਾਣੇ ਮਿੱਤਰੋ। ਸੱਦੀਆਂ ਹੋਈਆਂ ਚਾਰ ਚੋਟੀ ਦੀਆਂ ਅਕੈਡਮੀਆਂ ਦੇ ਮੈਚ ਕਰਵਾਏ ਜਾਣਗੇ। ਆਪਾਂ ਗੱਲ ਕਰੀਏ ਇੱਥੇ ਅੱਜ ਸ਼ਕਰਪੁਰ ਵਾਲੇ ਵੀ ਖੇਡਣਗੇ, ਸ਼ਾਜੀ ਫਰਿਆਦ ਵਰਗੇ ਵੀ, ਹੋਰ ਵੀ ਕਈ ਚੋਟੀ ਦੇ ਸੁਪਰਸਟਾਰ ਖੇਡਣਗੇ। ਬਾਕੀ ਦੱਸਦੇ ਹਾਂ ਤੁਹਾਨੂੰ ਜਾਣਕਾਰੀ ਵੱਡੀ, ਕਿਹੜੀਆਂ ਟੀਮਾਂ ਅੱਜ ਕਿਹੜੇ ਕੱਪਾਂ ਤੇ ਖੇਡਣਗੀਆਂ, ਕਰਦੇ ਹਾਂ। ਹਾਂਜੀ ਮਿੱਤਰੋ, ਜੇ ਆਪਾਂ ਗੱਲ ਕਰੀਏ ਸ਼ੀਲੂ ਬਾਹੂ ਅਕਬਰਪੁਰ ਬਾਰੇ, ਸ਼ੀਲੂ ਬਾਹੂ ਅਕਬਰਪੁਰ ਬਾਰੇ ਆਪਾਂ ਨੂੰ ਵੀਰ ਕਮੈਂਟ ਕਰਕੇ ਪੁੱਛਦੇ ਆ। ਸ਼ੀਲੂ ਹਲੇ ਪੰਜ ਸੱਤ ਦਿਨ ਰੈਸਟ ਤੇ ਆ, ਅੱਠ ਨੌ ਦਿਨ ਤੱਕ ਖੇਡੇਗਾ ਸ਼ੀਲੂ। ਹੋ ਸਕਦਾ ਉਨੱਤੀ ਤਰੀਕ ਨੂੰ ਖੇਡੇ ਸ਼ੀਲੂ ਬਾਹੂ ਅਕਬਰਪੁਰ, ਪਰ ਹਲੇ ਪੰਜ ਸੱਤ ਦਿਨ ਤਾਂ ਪੱਕਾ ਹੀ ਰੈਸਟ ਤੇ ਆ ਸ਼ੀਲੂ ਬਾਹੂ ਅਕਬਰਪੁਰ, ਕਿਤੇ ਵੀ ਨਹੀਂ ਖੇਡੇਗਾ। ਸ਼ੀਲੂ ਬਾਹੂ ਅਕਬਰਪੁਰ ਦੇ ਇੰਜਰੀ ਆਈ ਹੈ, ਇਸੇ ਕਰਕੇ ਨਹੀਂ ਖੇਡ ਰਿਹਾ। ਹਾਂਜੀ, ਜੇ ਆਪਾਂ ਖਡੂਰ ਸਾਹਿਬ ਦੀ ਟੀਮ ਦੀ ਗੱਲ ਕਰੀਏ, ਖਡੂਰ ਸਾਹਿਬ ਦੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਅੱਜ, ਜਿਸ ਵਿੱਚ ਖੇਡੇਗਾ ਸੱਤੂ ਖਡੂਰ ਸਾਹਿਬ, ਛੋਟਾ ਗੁਰਦਿੱਤ, ਸੋਢੀ ਸੋਢੀ ਰਤਨਗੜ੍ਹ, ਗੁਰਬਾਜ ਸਲਾਣਾ, ਪਿੰਦਾ ਸੱਜਣਵਾਲ, ਅਜੇ ਕਾਹਲਵਾਂ, ਕੀਪਾ ਤਿੰਮੋਵਾਲ, ਹਰਪਾਲ ਕਾਹਲਵਾਂ, ਰੇਸ਼ਮ ਜਾਮਾ ਰਾਏ ਆਦਿ। ਇੱਕ ਦੋ ਪਲੇਅਰ ਹੋਰ ਵੀ ਹੋਣਗੇ। ਇਹ ਵੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਬਾਠ ਕਲਾਂ ਜ਼ਿਲ੍ਹਾ ਮਲੇਰਕੋਟਲਾ ਦੇ ਕਬੱਡੀ ਕੱਪ ਤੇ, ਜਿੱਥੇ ਬੈਸਟਾਂ ਨੂੰ ਮੋਟਰਸਾਈਕਲ ਦਿੱਤੇ ਜਾਣੇ ਆ। ਆਲ ਓਪਨ ਦੀਆਂ ਕਲੱਬਾਂ ਖੇਡਣਗੀਆਂ।
ਹਾਂਜੀ ਮਿੱਤਰੋ, ਜੇ ਆਪਾਂ ਦਬੁਰਜੀ ਦੀ ਟੀਮ ਦੀ ਗੱਲ ਕਰੀਏ, ਇਹ ਆਪਾਂ ਨੂੰ ਕਮੇਟੀ ਵੱਲੋਂ ਅਪਡੇਟ ਮਿਲੀ ਆ। ਕਮੇਟੀ ਨੇ ਦੱਸਿਆ ਆਹ ਵਾਲੇ ਪਲੇਅਰ, ਅੱਜ ਆਪਣੀ ਖਿਡਾਰੀਆਂ ਨਾਲ ਗੱਲਬਾਤ ਨਹੀਂ ਹੋਈ। ਇਸੇ ਕਰਕੇ ਜੇ ਆਪਾਂ ਗੱਲ ਕਰੀਏ ਕਮੇਟੀ ਨੇ ਦੱਸੇ ਪਲੇਅਰਾਂ ਦੀ, ਦਬੁਰਜੀ ਵਿੱਚ ਖੇਡੇਗਾ ਦੀਪ ਦਬੁਰਜੀ, ਗੁਰਵਿੰਦਰ ਕਾਂਗਾ, ਰੁਪਿੰਦਰ ਦੋਦਾ, ਧਾਕੜ ਗੋਗੜੀਆਂ ਆਦਿ। ਇਹ ਚੋਟੀ ਦੀ ਟੀਮ ਵੀ ਅਹਿਮਦਗੜ੍ਹ ਖੇਡੇਗੀ ਛੰਨਾ ਦੇ ਵਿੱਚ। ਜਿੱਥੇ ਗੱਲ ਕਰੀਏ ਆਪਾਂ ਦੂਜੇ ਟੀਮ ਦੀ, ਦੂਜੀ ਟੀਮ ਬਣੀ ਹੈ ਦਿੜਬਾ ਮੰਡੀ, ਜਿਸ ਵਿੱਚ ਖੇਡੇਗਾ ਸੱਤੀ ਦਿੜਬਾ, ਧਿਆਨਾ, ਜੱਸਾ ਬਣੀ ਸਮਾਣਾ, ਹੁਸ਼ਿਆਰਾ ਬੋਪਰ, ਰਕੇਸ਼ ਬੋਪਰ ਦਾ ਹਜੇ ਪੰਜਾਹ ਪੰਜਾਹ ਪਰਸੈਂਟ ਆ, ਪੱਕਾ ਨਹੀਂ। ਹਾਂਜੀ ਮਿੱਤਰੋ, ਜੇ ਆਪਾਂ ਗੱਲ ਕਰੀਏ ਜੋ ਬਾਠ ਕਲਾਂ ਜ਼ਿਲ੍ਹਾ ਨਕੋਦਰ ਦੇ ਕਬੱਡੀ ਕੱਪ ਤੇ ਅੱਜ ਸਕਾਰਪੀਓ ਗੱਡੀ ਐਸ ਇਲੈਵਨ ਨਾਲ ਸਨਮਾਨ ਵੀ ਕੀਤਾ ਜਾਣਾ ਪਿੰਦੂ ਸੀਚੇ ਵਾਲੀਏ ਦਾ। ਦਿਓ ਮੁਬਾਰਕਾਂ ਵੀਰ ਨੂੰ। ਵਾਹਿਗੁਰੂ ਤੇ ਪਿੰਦੂ ਸੀਚੇਵਾਲ ਵੀ ਅੱਜ ਖੇਡਣਗੇ ਬੇ ਆਫ ਪਲਾਂਟੀ ਦੀ ਟੀਮ ਵਿੱਚ। ਚੋਟੀ ਦੀ ਟੀਮ ਬਣਾ ਕੇ ਪੁੱਜ ਰਹੇ ਆ ਪਿੰਦੂ ਤੇ ਵਾਹਿਗੁਰੂ ਸੀਚੇਵਾਲ ਵੀ। ਸਕਾਰਪੀਓ ਦੀਆਂ ਦਿਓ ਮੁਬਾਰਕਾਂ। ਚੋਬਰ ਬਹੁਤ ਵਧੀਆ ਜਾਫੀ ਆ, ਵਾਹਿਗੁਰੂ ਵੀਰ ਨੂੰ ਚੜ੍ਹਦੀ ਕਲਾ ਵਿੱਚ। ਜੇ ਆਪਾਂ ਧਨੌਰੀ ਦੀ ਟੀਮ ਦੀ ਗੱਲ ਕਰੀਏ, ਧਨੌਰੀ ਵਿੱਚ ਖੇਡੇਗਾ ਮਣੀ ਧਨੌਰੀ, ਸ਼ੇਰੂ ਧਨੌਰੀ, ਯਾਰੀ ਧਨੌਰੀ, ਗਗਨ ਜੋਗੇਵਾਲ, ਰਾਜੂ ਕੋਟਲਾ ਭੜੀ। ਜਾਫੀ ਦਾ ਹਲੇ ਪੱਕਾ ਕਲੀਅਰ ਨਹੀਂ, ਪੰਜਾਹ ਪੰਜਾਹ ਪਰਸੈਂਟ ਆ ਕਿਹੜਾ ਖੇਡੇ ਜਾਫੀ, ਪੱਕਾ ਕੋਈ ਕਲੀਅਰ ਨਹੀਂ ਧਨੌਰੀ ਦੀ ਟੀਮ ਵਿੱਚ। ਇਹ ਵੀ ਚੋਟੀ ਦੀ ਟੀਮ ਖੇਡੇਗੀ ਅਹਿਮਦਗੜ੍ਹ ਛੰਨਾ ਦੇ ਕੱਪ ਤੇ। ਜੇ ਆਪਾਂ ਗੱਲ ਕਰੀਏ ਮੱਖੀ ਕਲਾਂ ਮਾਝੇ ਦੀ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਅੱਜ ਅਹਿਮਦਗੜ੍ਹ ਛੰਨਾ ਦੀ ਧਰਤੀ ਤੇ ਜ਼ਿਲ੍ਹਾ ਮਲੇਰਕੋਟਲਾ ਦੇ ਕੱਪ ਤੇ। ਜੇ ਆਪਾਂ ਗੱਲ ਕਰੀਏ ਇਸ ਵਿੱਚ ਮੱਖਣ ਮੱਖੀ, ਗੱਜਣ ਡੇਰਾ ਬਾਬਾ ਨਾਨਕ, ਚੱਕੀ ਰਮਦਾਸ, ਅਰਸ਼ ਚੋਹਲਾ ਆਦਿ। ਇਹ ਵੀ ਚੋਟੀ ਦੀ ਟੀਮ ਖੇਡੇਗੀ ਅਹਿਮਦਗੜ੍ਹ। ਹਾਂਜੀ, ਜੇ ਆਪਾਂ ਗੱਲ ਕਰੀਏ ਜੋ ਐਨ ਆਰ I Nakodar ਦੀ ਵੀ ਚੋਟੀ ਦੀ ਟੀਮ ਬਣੀ ਹੈ ਅੱਜ, ਇਸ ਵਿੱਚ ਖੇਡੇਗਾ ਸਣੀ ਕਾਲੇ ਸੰਘਿਆ, ਲੱਭਾ ਬੱਗਾ ਪਿੰਡ, ਗਿੰਦਾ ਸੰਜੂ ਸੰਧੂ ਚੱਠਾ, ਕਾਲਾ ਮਾਲਾ, ਗੁਰੂ ਥੋਪੀਆ, ਮੰਗੀ ਬੱਗਾ ਪਿੰਡ ਨਹੀਂ ਖੇਡੇਗਾ, ਚਿੱਤਪਾਲ ਚਿੱਟੀ, ਜੱਗੂ ਹਾਕਮ ਵਾਲੀਆ, ਸੋਨੀ ਭਾਦੜਾ ਆਦਿ। ਇਹ ਚੋਟੀ ਦੀ ਟੀਮ ਬਣ ਕੇ ਪੁੱਜ ਰਹੀ ਹੈ ਬਾਠ ਕਲਾਂ ਜ਼ਿਲ੍ਹੇ ਨਕੋਦਰ ਜਲੰਧਰ ਦੇ ਕਬੱਡੀ ਕੱਪ ਤੇ। ਬੈਸਟਾਂ ਨੂੰ ਮੋਟਰਸਾਈਕਲਾਂ ਮਿੱਤਰੋ। ਗੱਗੀ ਲੋਪੋ ਮਾਲਵਾ ਦੀ ਵੀ ਚੋਟੀ ਦੀ ਟੀਮ ਬਣ ਗਈ ਅੱਜ। ਚੋਟੀ ਦੀ ਟੀਮ ਮਾਲਵਾ ਵਿੱਚ ਖੇਡੇਗਾ ਸੁਖਵੀਰ ਗੁਰੂਸਰ, ਲੱਖਾ ਮਾੜੀ, ਸ਼ੈਂਟੀ ਘਰਾਚੋਂ, ਪਿਸਟਲ ਭਿੰਡਰ, ਰਾਜੂ ਖੋਸਾ ਕੋਟਲਾ, ਸੁੱਖਾ ਜਿਉਣ ਵਾਲਾ, ਨੀਨਾ ਟਰੋਲੀ ਭਾਈ, ਰੋਮੀ ਲੋਹਾਰਾ, ਅਰਸ਼ ਲੋਹਾਰਾ, ਦੀਪਾ ਲੀਲਾਂ ਵਾਲਾ, ਮੋਟਾ ਚੂੜਚੱਕ, ਗੁਰਪ੍ਰੀਤ ਵਰੇ ਸਾਹਿਬ, ਹਰਮਨ ਘੋਲੀਆ ਤੇ ਅਮਨਾ ਲੋਹਾਰਾ ਦੋਨੇ ਰੈਸਟ ਤੇ ਆ ਪਲੇਅਰ, ਉਹਨਾਂ ਦੇ ਥੋੜ੍ਹੀ ਕੁ ਸੱਟ ਲੱਗੀ ਆ, ਉਹ ਤਿੰਨਾਂ ਕੁ ਦਿਨਾਂ ਦੀ ਰੈਸਟ ਤੇ ਆ ਹਲੇ। ਇਹ ਵੀ ਚੋਟੀ ਦੀ ਟੀਮ ਖੇਡੇਗੀ ਬਾਠ ਕਲਾਂ ਦੇ ਕੱਪ ਤੇ। ਜੋ ਆ ਕਾਲਾ ਮਾਲਾ ਇਸ ਟੀਮ ਵਿੱਚ ਲਿਖਿਆ ਗਿਆ, ਸੌਰੀ, ਮਾਫੀ ਚਾਹੁੰਦੇ ਆ, ਇਹ ਗਲਤ ਲਿਖਿਆ ਗਿਆ।
ਹਾਂਜੀ, ਕਿੱਦਾਂ ਲੱਗੀ ਆਪਣੇ ਚੈਨਲ ਦੀ ਅਪਡੇਟ? ਸਾਰੇ ਵੀਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।